ਹਾਂਜੀ, ਕੀ ਨਾਮ ਭੈਣ ਜੀ ਤੁਹਾਡਾ? ਤੁਹਾਡੇ ਘਰ ਵਾਲੇ ਦਾ ਨਾਂ ਕੀ ਆ? ਕਾਲਾ। ਕਿੱਥੇ ਰਹਿੰਦੇ ਜੇ ਤੁਸੀਂ?
ਕੋਟ ਖਾਲਸਾ।
ਕੋਟ ਖਾਲਸਾ। ਇੱਕ ਕੀ ਨਾਂ ਗਲੀ ਦਾ?
ਨੀਵੀਂ ਪੱਤੀ।
ਤੁਸੀਂ ਇੱਥੇ ਕਿਉਂ ਇਕੱਠੇ ਹੋਏ ਜੇ?
ਕੂੜਾ ਨਹੀਂ ਰੋ ਆਂਦੇ ਹੀ ਨਹੀਂ ਕੂੜੇ ਵਾਲੇ, ਮਹੀਨੇ ਦੋ ਮਹੀਨੇ ਹੋ ਗਏ ਆ।
ਅਹ ਕੂੜੇ ਵਾਲੇ ਕੂੜਾ ਚੁੱਕਣ ਨਹੀਂ ਆਉਂਦੇ?
ਹਾਂਜੀ।
ਗੱਡੀ ਨਹੀਂ ਆ ਰਹੀ?
ਨਹੀਂ ਆਂਦੇ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਜੇ ਸਰਕਾਰ ਨੂੰ?
ਸਰਕਾਰ ਨੂੰ ਅਸੀਂ ਕਹਿੰਦੇ ਕੂੜਾ ਕਿ ਸੁੰਡੀਆਂ ਪੈਂਦੀਆਂ ਵੀ ਆਈਆਂ।
ਸੁੰਡੀਆਂ ਪੈ ਗਈਆਂ ਆ।
ਹਾਂਜੀ।
ਜਿਹੜੇ ਡਸਟਬਿਨ ਤੁਹਾਡੇ ਲੱਗੇ ਆ, ਉਹਨਾਂ 'ਚ ਸੁੰਡੀਆਂ ਪੈ ਗਈਆਂ ਆ, ਬੋ ਆ ਗਈ ਆ, ਬਿਮਾਰੀ ਫੈਲਣ ਦਾ ਖਤਰਾ ਹੋ ਗਿਆ ਆ।
ਹਾਂਜੀ।
ਇਹ ਹੈ ਜੀ ਗ- ਗਲੀ ਮੱਖਣ ਟੇਲਰ ਵਾਲੀ, ਨੀਵੀਂ ਪੱਤੀ, ਕੋਟ ਖਾਲਸਾ। ਆ ਜਿਹੜੀ ਸੰਗਤ ਇਕੱਠੀ ਹੋਈ ਆ, ਇਹਨਾਂ ਨੇ ਅੱਜ ਸਾਨੂੰ ਤਾਂ ਸੱਦਿਆ ਆ ਵੀ ਇਹਨਾਂ ਦੇ ਮਹੱਲੇ ਦੇ ਵਿੱਚ ਇੱਕ ਮਹੀਨੇ ਤੋਂ ਕੂੜਾ ਚੁੱਕਣ ਵਾਲੀ ਗੱਡੀ ਨਹੀਂ ਆ ਰਹੀ, ਜਿਸ ਦੇ ਕਾਰਨ ਇਹ ਲੋਕ ਡਾਢੇ ਪਰੇਸ਼ਾਨ ਨੇ ਤੇ ਕੂੜਾ ਨਾ ਬਾਹਰ ਜਾਣ ਕਰਕੇ ਬਦਬੂ, ਚਾਰ ਚੁਫੇਰੇ ਬ- ਬਦਬੂ ਦਾ ਆਲਮ ਆ। ਕੂੜੇ ਦੇ ਵਿੱਚ ਸੁੰਡੀਆਂ ਚੱਲ ਗਈਆਂ ਨੇ, ਬਿਮਾਰੀ ਫੈਲਣ ਦਾ ਖਤਰਾ ਹੋਇਆ ਹੈ। ਇਹ ਸਨ ਨੀਵੀਂ ਪੱਤੀ ਦੇ ਲੋਕ। ਇਹਨਾਂ ਨੇ ਨਗਰ ਨਿਗਮ ਦੇ ਮੇਅਰ ਅੰਮ੍ਰਿਤਸਰ ਤੋਂ ਤੇ ਕਮਿਸ਼ਨਰ ਸਾਹਿਬ ਨਗਰ ਨਿਗਮ ਤੋਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਸਾਡੇ ਮਹੱਲੇ ਦੇ ਵਿੱਚ ਕੂੜਾ ਚੁੱਕਣ ਵਾਲੀ ਗੱਡੀ ਭੇਜੀ ਜਾਵੇ ਤੇ ਆਉਣ ਵਾਲੀ ਬ- ਖ- ਬਿਮਾਰੀ ਨੂੰ, ਫੈਲਣ ਵਾਲੀ ਬਿਮਾਰੀ ਨੂੰ ਰੋਕ ਪਾਈ ਜਾਵੇ। ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ।